ਭਾਈ ਅੰਮ੍ਰਿਤਪਾਲ ਦੇ ਜਿਵੇਂ ਕਹਿੰਦੇ ਨੇ ਨਾ, ਤੂੰ ਕੱਲਾ ਹੈ, ਸ਼ਿਕਾਰੀ ਬਹੁਤ ਨੇ, ਸ਼ਿਕਾਰ ਤੇਰਾ ਕੱਲੇ ਦਾ ਕਰਨਾ। ਉਹਨੂੰ ਮਾਰਨ ਵਾਸਤੇ ਦੇਖੋ ਤੁਸੀਂ ਆਮ ਆਦਮੀ, ਭਾਜਪਾ, ਕਾਂਗਰਸ, ਸਾਡੇ ਜਥੇਬੰਦੀਆਂ ਉਹਨੂੰ ਸਾਰੀਆਂ ਹੀ ਘੇਰਦੀਆਂ, ਇੱਕ ਵੱਡਿਓ ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਕੋਈ ਉਹਨੂੰ ਮਰਡਰ 'ਚ ਫਸਾਉਂਦਾ, ਕੋਈ ਉਹਨੂੰ ਭਾਜਪਾ ਦਾ ਬੰਦਾ ਕਹਿੰਦਾ। ਯਾਰ ਇੰਨਾ ਤਾਂ ਤੁਸੀਂ ਉਹਦੇ ਗਲ ਨਹੀਂ ਪਏ ਜਿਨ੍ਹਾਂ ਨੇ ਤੁਹਾਡੇ ਗਲਾਂ 'ਚ ਟਾਇਰ ਪਾ ਕੇ ਕੁੜੀਆਂ ਭਜਾ ਭਜਾ ਕੇ ਉਹਨਾਂ ਨੇ ਮਾਰੀਆਂ ਤੇ ਉਹਨਾਂ ਨੇ ਰੇਪ ਕੀਤੇ। ਤੁਸੀਂ ਉਹਦੇ ਗਲ ਨਹੀਂ ਪੈਂਦੇ ਇੰਨਾ। ਤੁਸੀਂ ਉਹਨਾਂ ਦੇ ਗਲ ਨਹੀਂ ਪਏ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਲੈ ਕੇ ਆਏ। ਤੁਸੀਂ ਇੰਨਾ ਉਹਨਾਂ ਦੇ ਗਲ ਨਹੀਂ ਪੈਂਦੇ ਜਿਨ੍ਹਾਂ ਨੇ ਸਾਧ ਪ੍ਰਮੋਟ ਕੀਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ। ਇੱਕ ਬੰਦਾ 302 ਦੇ ਅੰਦਰ ਹੈ, ਸਿੰਗਲ ਮਰਡਰ ਹੁੰਦਾ ਹੈ, ਤਾਂ ਉਸ ਦੇ ਵਿੱਚ ਯੂਏਪੀ ਲਾਉਣ ਦਾ ਕਾਰਨ ਕੀ ਬਣਦਾ? ਯੂਏਪੀ ਦਾ ਕੋਈ ਰੀਜ਼ਨ ਹੀ ਹੈ ਨਹੀਂ। ਉਹ ਤਾਂ ਤੋੜ ਫੋੜ, ਦੰਗੇ, ਸਟੇਟ ਦੇ ਖਿਲਾਫ, ਉੱਥੇ ਤਾਂ ਆਪਾਂ ਯੂਏਪੀ ਕਹਿ ਦਈਏ ਵੀ ਲੱਗ ਗਈ, ਪਰ ਇਹ ਯੂਏਪੀ ਕਿਵੇਂ ਲੱਗੇਗੀ ਇਸ ਦੇ ਅੰਦਰ? ਉਹ ਤਾਂ ਕੋਈ ਪੁਆਇੰਟ ਹੀ ਨਹੀਂ ਬਣਦਾ ਯੂਏਪੀ ਦਾ ਇਸ ਦੇ ਵਿੱਚ। ਅੱਜ ਤੀਕਰ ਇਹਨਾਂ ਦੇ ਕੋਲ ਕੋਈ ਐਵੀਡੈਂਸ ਨਹੀਂ ਆਈ ਭਾਈ ਅੰਮ੍ਰਿਤਪਾਲ ਦੇ ਖਿਲਾਫ। ਹੁਣ ਤਾਂ ਇੱਥੋਂ ਤੀਕਰ ਲੱਗ ਗਿਆ, ਮੈਨੂੰ ਲੱਗਦਾ ਕੋਈ ਨਿੱਕੀ ਮੋਟੀ ਚੋਰੀ ਵੀ ਪੰਜਾਬ 'ਚ ਜੇ ਹੋ ਗਈ ਜਾਂ ਕਰਾ ਦਿੱਤੀ ਕਿਸੇ ਨੇ, ਤਾਂ ਉਹ ਵੀ ਭਾਈ ਅੰਮ੍ਰਿਤਪਾਲ ਦੇ ਲੇਖੇ ਹੀ ਲੱਗਣੀ ਕਰਨੀ। ਇਹਨਾਂ ਨੂੰ ਡਰ ਹੈ ਕਿਤੇ ਇਹ ਚੋਲੇ ਵਾਲੇ ਆਦਮੀ ਪੰਜਾਬ ਤੇ ਹਕੂਮਤ ਨਾ ਕਰ ਦੇਣ, ਕਿਉਂਕਿ ਦਿੱਲੀ ਨੂੰ ਹਮੇਸ਼ਾ ਜਿਹੜੇ ਜਿਹੜੇ ਦਲਾਲ ਤੇ ਉਹਨੂੰ ਆਪਦੇ ਜਿਹੜੇ ਅੱਗੇ ਮੈਂ ਕਹੂੰਗਾ ਦੱਲੇ ਬੰਦੇ ਚਾਹੀਦੇ ਨੇ। ਉਹ ਕਿਤੇ ਵੀ ਨਹੀਂ ਚਾਹੁੰਦੇ ਕਿ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਕੋਈ ਗੱਲ ਕਰਨ ਵਾਲਾ ਬੰਦਾ ਪੰਜਾਬ 'ਚ ਉੱਠੇ।
ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ ਤੋਂ ਬਾਹਰ ਸੀ, ਉਦੋਂ ਗੱਲਾਂ ਹੋਰ ਕਰਿਆ ਕਰਦੇ ਸੀ, ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਗੱਲਾਂ ਹੋਰ ਹੋਈਆਂ। ਕਹਿੰਦੇ ਗੁਲਾਮੀ ਦੀਆਂ ਗੱਲਾਂ ਉਸ ਵੇਲੇ ਕਰਿਆ ਕਰਦੇ ਸੀ, ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਉਸ ਵੇਲੇ ਕਰਿਆ ਕਰਦੇ। ਫਿਰ ਇਸੇ ਗੁਲਾਮੀ ਦੇ ਵਿੱਚ ਕਹਿੰਦੇ ਚੋਣ ਵੀ ਲੜੀ, ਉਸੇ ਸੰਵਿਧਾਨ ਦੀ ਕਹਿੰਦੇ ਸਹੁੰ ਵੀ ਖਾਧੀ।
ਕਿਤੇ ਵੀ ਯੂਏਪੀ ਲਵਾਉਣ ਦੇ ਵਿੱਚ ਕੋਈ ਬਹੁ ਗਿਣਤੀ ਦਾ ਚਿਹਰਾ ਜਾਂ ਸੈਂਟਰ ਗਵਰਨਮੈਂਟ ਦਾ ਚਿਹਰਾ ਆਇਆ ਨਹੀਂ ਆ ਰਿਹਾ, ਸਿੱਖ ਹੀ ਆ ਰਿਹਾ ਨਾ ਜੀ। ਯੂਏਪੀ ਲੱਗਣ ਤੇ ਨੱਚ ਕੌਣ ਰਿਹਾ? ਸਿੱਖ ਨੱਚ ਰਿਹਾ। ਤੇ ਯੂਏਪੀ ਕਿਹਦੇ ਕਹਿਣ ਤੇ ਲੱਗ ਰਹੀ ਹੈ? ਸੈਂਟਰ ਗਵਰਨਮੈਂਟ ਦੇ ਕਹਿਣ ਤੇ ਚੱਲ ਰਿਹਾ ਸਾਰਾ ਕੁਝ। ਉਹਨਾਂ ਦਾ ਚਿਹਰਾ ਸਾਹਮਣੇ ਨਹੀਂ ਆ ਰਿਹਾ। ਹਿੰਦੁਸਤਾਨ ਦੀ ਹਕੂਮਤ ਜਿਹੜੀ ਡੀਪ ਸਟੇਟ ਆ ਨਾ, ਬੜੇ ਦੂਰ ਤੋਂ ਸੋਚਿਆ ਹੋਇਆ। ਉਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਤੋਂ ਪੰਜਾਬ ਦੇ ਉਸ ਵਕਤ ਪੰਜਾਬੀ ਸੂਬਾ ਮੰਗਣ ਵਾਲੇ ਲੋਕ ਕਟਾਏ ਸੀ, ਸਿੱਖ ਕਟਾਏ ਸੀ। ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ ਅੱਜ ਤੀਕਰ ਸਿੱਖ ਸਿੱਖ ਨੂੰ ਮਰਨ ਦੇ ਉੱਪਰ ਲੱਡੂ ਵੰਡਣ ਲੱਗ ਗਏ। ਦਿੱਲੀ ਨਾਲ ਹੋਵੇ ਭਾਈ ਅੰਮ੍ਰਿਤਪਾਲ ਦੇ ਤਾਂ ਤੁਹਾਡਾ ਮੁੱਖ ਮੰਤਰੀ ਪੰਜਾਬ ਇਸ ਤੇ ਕੇਸ ਪਾ ਦੂਗਾ। ਜੇ ਦਿੱਲੀ ਨਾਲ ਹੁੰਦੀ ਨਾ ਤੇ ਤੁਸੀਂ ਤਾਂ ਗੁਲਾਬ ਦੇ ਫੁੱਲ ਸੁੱਟਣੇ ਸੀ ਉਹ ਜੇਲ੍ਹ ਦੇ ਉੱਪਰ। ਉਹ ਯਾਰ ਤੁਹਾਡੀ ਤਾਂ ਹਿੰਮਤ ਨਹੀਂ ਰਹਿਣੀ ਸੀ ਜੇ ਕਿਤੇ ਭਾਜਪਾ ਦਾ ਬੰਦਾ ਹੁੰਦਾ। ਉਹ ਜਿਨ੍ਹਾਂ ਨੇ ਹਾਰਿਆ ਜਿਤਾ ਲਿਆ, ਉਹ ਜਿਨ੍ਹਾਂ ਨੇ ਹਾਰਿਆ ਮਿਨਿਸਟਰ ਬਣਾ ਲਿਆ ਪੰਜਾਬ 'ਚ, ਤੇ ਸਰਦਾਰ ਸਾਹਿਬ ਉਹ ਜਿੱਤੇ ਨੂੰ ਤਾਂ ਤੁਹਾਡੇ ਮੁੱਖ ਮੰਤਰੀ ਨੇ ਉਹਦੀ ਜੇਲ੍ਹ ਦੇ ਅੱਗੇ ਜਾ ਕੇ ਗੋਡੇ ਪੈਰੀ ਮੱਥੇ ਟੇਕਣੇ ਸੀ ਤੁਸੀਂ ਲੋਕਾਂ ਨੇ। ਇਹਦੇ ਮਗਰ ਬੜੀ ਵੱਡੀ ਸਿਆਸਤ ਹੈ। ਕਾਰਨ ਕੀ ਹੈ? ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ ਹਕੂਮਤ ਉਹਨੂੰ ਗੋਲੀ ਮਾਰਦੀ, ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਉਹਨੂੰ ਗੋਲੀ ਮਾਰਦੀ। ਤੁਸੀਂ ਦੇਖੋ ਟੀਵੀ ਦੇ ਉੱਪਰ ਆ ਰਿਹਾ ਹੈ ਦਹਿਸ਼ਤਵਾਦ, ਅੱਤਵਾਦ ਭਾਈ ਨਿੱਜਰ, ਉਹਨੂੰ ਕੌਣ ਚਲਾ ਰਿਹਾ? ਉਹਦੇ ਕਾਤਲਾਂ ਨੂੰ ਜ਼ਮਾਨਤ ਮਿਲ ਗਈ। ਯਾਰ, ਸੋਸ਼ਲ ਮੀਡੀਆ ਤੇ ਉਹਨੂੰ ਅੱਤਵਾਦੀ ਕਹਿ ਰਹੇ ਹੋ। ਭਾਈ ਨਿੱਜਰ ਨੂੰ ਹਿੰਦੁਸਤਾਨ ਦੀ ਹਕੂਮਤ ਅੱਤਵਾਦੀ ਬੋਲ ਰਹੀ ਹੈ, ਪਰ ਤੁਸੀਂ ਰਾਜੀਵ ਗਾਂਧੀ ਤੋਂ ਲੈ ਕੇ, ਇੰਦਰਾ ਗਾਂਧੀ ਤੋਂ ਲੈ ਕੇ ਜਿੰਨੇ ਟਾਈਟਲਰ ਵਰਗੇ ਅੱਜ ਤੱਕ ਉਹਨਾਂ ਨੂੰ ਤੁਸੀਂ ਅੱਤਵਾਦੀ ਨਹੀਂ ਬੋਲੇ। ਜੇ ਭਾਈ ਨਿੱਜਰ ਨੇ ਮੰਨ ਲਓ ਬੰਦੇ ਮਾਰਤੇ ਇਹਨਾਂ ਦੇ ਕਹਿਣ ਤੇ, ਪਰ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਮਾਰੇ ਉਹ ਅੱਤਵਾਦੀ ਨਹੀਂ। ਸ਼ਾਹੀ ਕਿਲੇ ਲਾਹੌਰ ਦੇ ਵਿੱਚ ਕਤਲੋਗਾਰਤ ਹੋਣੀ, ਆਪਸ ਵਿੱਚ ਇੱਕ ਦੂਜੇ ਨੂੰ ਮਾਰਨਾ ਤੇ ਰਾਜ ਆ ਜਿਹੜਾ ਅੰਗਰੇਜ਼ਾਂ ਦੇ ਹੈਂਡਓਵਰ ਕਰ ਦੇਣਾ। ਉਸੇ ਹਾਲਾਤ 'ਚ ਅਸੀਂ ਹੁਣ ਪੰਜਾਬ 'ਚ ਆਏ ਖਲੋਤੇ ਆ, ਸੇਮ ਫੁਟਿੰਗ ਤੇ ਆ ਗਏ ਹਾਂ। ਕੁਝ ਬੰਦੇ ਜਿਹੜੇ ਨੇ ਗਵਰਨਮੈਂਟ ਨੇ ਖਰੀਦ ਲਏ, ਸਾਡੇ ਜਥੇਦਾਰ, ਉਹਨਾਂ ਨੂੰ ਕਹਿੰਦਾ ਤੁਸੀਂ ਬੋਲੋ ਭਾਈ ਅੰਮ੍ਰਿਤਪਾਲ ਦੇ ਉਲਟ ਬੋਲੀ ਚਲੋ। ਕੁਝ ਬੰਦੇ ਦੂਜੀ ਸਾਈਡ ਤੇ ਖਿਲਾਰ ਦਿੱਤੇ ਗਏ, ਕਿਸੇ ਨੂੰ ਕਿਹਾ ਤੁਸੀਂ ਭਾਜਪਾ ਦਾ ਬੰਦਾ ਸ਼ੋਅ ਕਰਦੇ ਹੋ। ਤਾਂ ਅਸੀਂ ਸਿੱਖ ਇਸ ਵਕਤ ਇੱਕ ਦੂਜੇ ਦੇ ਪ੍ਰਤੀ ਸਾਡੇ ਉਹੀ ਹਾਲਾਤ ਨੇ 1849 ਵਾਲੇ ਹੋ ਚੁੱਕੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਮਾਘੀ ਵਾਲੇ ਦਿਨ ਪੰਜਾਬ ਨੂੰ ਨਵੀਂ ਪਾਰਟੀ ਮਿਲਣ ਵਾਲੀ ਆ, ਜਿੱਥੇ ਉਹਦੇ ਨਾਮ ਨੂੰ ਲੈ ਕੇ ਹਾਲੇ ਤੱਕ ਚਰਚਾਵਾਂ ਬਣੀਆਂ ਹੋਈਆਂ ਨੇ। ਹਾਲਾਂਕਿ ਸਰਬਜੀਤ ਸਿੰਘ ਖਾਲਸਾ ਨੇ ਨਾਮ ਜ਼ਰੂਰ ਐਲਾਨ ਕੀਤਾ ਆ, ਪਰ ਪਾਰਟੀ ਬਣਨ ਤੋਂ ਬਾਅਦ ਐਲਾਨਨਾਮਾ ਜਿਹੜਾ ਹੈਗਾ ਉਹ ਮਾਘੀ ਵਾਲੇ ਦਿਨ ਮਿਲ ਜਾਣਾ ਹੈ। ਇਸ ਸਭ ਦੇ ਦੌਰਾਨ ਭਾਈ Amritpal Singh ਦੇ ਉੱਪਰ UAPA ਲਗਾਈ ਜਾਂਦੀ ਆ। ਭਾਈ Amritpal Singh ਦੇ ਧੜੇ ਦੀ ਗੱਲ ਕਰੀਏ, ਉਹਨਾਂ ਦੇ ਸਮਰਥਕਾਂ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਰਾਜਨੀਤੀ ਤੋਂ ਪ੍ਰੇਰਿਤ ਆ। ਉਹ ਕਹਿੰਦੇ ਨੇ ਕਿ ਨਵੀਂ ਪਾਰਟੀ ਦਾ ਡਰ ਆ, ਇਸੇ ਕਰਕੇ ਸੱਤਾ ਧਿਰ ਦੇ ਵੱਲੋਂ ਐਸਾ ਕੁਝ ਕੀਤਾ ਜਾ ਰਿਹਾ ਹੈ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਤਿਆਰੀਆਂ ਤੁਹਾਡੇ ਵੱਲੋਂ ਨਵੀਂ ਪਾਰਟੀ ਦੀਆਂ ਕੀਤੀਆਂ ਜਾ ਰਹੀਆਂ ਸੀ, ਪਰ ਨਾਲ ਹੀ UAPA ਜਿਹੜੀ ਹੈਗੀ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਲਾ ਦਿੱਤੀ ਗਈ ਆ, ਕਿਵੇਂ ਦੇਖ ਰਹੇ ਹੋ?
ਦੇਖੋ, UAP ਲਾਉਣ ਦੇ ਦੋ ਤਰੀਕੇ ਬਣੇ ਨੇ ਇਹਨਾਂ ਦੇ। ਇੱਕ ਤਰੀਕਾ ਤਾਂ ਹੈ ਲੋਕਾਂ ਨੂੰ ਥ੍ਰੈਟ ਕਰਨਾ, ਲੋਕਾਂ ਨੂੰ ਦੱਸਣਾ ਕਿ ਤੁਸੀਂ ਜੇ ਅੰਮ੍ਰਿਤਪਾਲ ਦਾ, ਭਾਈ ਅੰਮ੍ਰਿਤਪਾਲ ਦਾ ਨਾਂ ਲਿਆ ਤੇ ਉਹਦਾ ਹਸ਼ਰ ਕੀ ਹੋਵੇਗਾ ਪੰਜਾਬ ਜਾਂ ਹਿੰਦੁਸਤਾਨ ਦੇ ਅੰਦਰ। ਦੂਸਰਾ ਲੁਕਵਾਂ ਢੰਗ ਇਹ ਹੋ ਸਕਦਾ ਹੈ ਕਿ ਕਈ ਵਾਰ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੁੰਦੀ, ਤਾਂ UAP 'ਚ ਜਿਹੜਾ ਮੈਨੂੰ ਲੱਗਦਾ ਸ਼ਾਇਦ ਦਿਨ ਜ਼ਿਆਦਾ 180 ਦਿਨ ਹੈ ਇਸ ਦੇ, ਤਾਂ ਉਹ ਟਾਈਮ ਐਕਸਟੈਂਡ ਕਰਨ ਲਈ ਹੁੰਦਾ ਹੈ। ਜੇ ਇਨਵੈਸਟੀਗੇਸ਼ਨ ਕੰਪਲੀਟ ਨਾ ਹੋਵੇ ਤਾਂ ਆਪਾਂ ਟਾਈਮ ਐਕਸਟੈਂਡ ਕਰਨ ਲਈ ਇੱਕ ਐਪਲੀਕੇਸ਼ਨ ਦੇਣੀ ਪੈਂਦੀ ਹੈ। ਜਿੱਥੋਂ ਤੱਕ ਮੈਨੂੰ ਲੱਗਦਾ ਇੱਕ ਸਬੰਧ ਇਹ ਵੀ ਇਹਨਾਂ ਦਾ ਹੋ ਸਕਦਾ ਹੈ। ਤਾਂ ਹੁਣ UAP ਦੀ ਇਨਵੈਸਟੀਗੇਸ਼ਨ ਡੈਫੀਨੇਸ਼ਨ ਬਣਦੀ ਕਿਵੇਂ ਹੈ? ਇੱਕ ਬੰਦਾ 302 ਦੇ ਅੰਦਰ ਹੈ, ਸਿੰਗਲ ਮਰਡਰ ਹੁੰਦਾ ਹੈ, ਤਾਂ ਉਸ ਦੇ ਵਿੱਚ UAP ਲਾਉਣ ਦਾ ਕਾਰਨ ਕੀ ਬਣਦਾ? UAP ਦਾ ਕੋਈ ਰੀਜ਼ਨ ਹੀ ਹੈ ਨਹੀਂ। ਉਹ ਤਾਂ ਦਾ ਤੋੜ ਫੋੜ, ਦੰਗੇ, ਸਟੇਟ ਦੇ ਖਿਲਾਫ, ਉੱਥੇ ਤਾਂ ਆਪਾਂ UAP ਕਹਿ ਦਈਏ ਵੀ ਲੱਗ ਗਈ, ਪਰ ਇਹ UAP ਕਿਵੇਂ ਲੱਗੇਗੀ ਇਸ ਦੇ ਅੰਦਰ? ਉਹ ਤਾਂ ਕੋਈ ਪੁਆਇੰਟ ਹੀ ਨਹੀਂ ਬਣਦਾ UAP ਦਾ ਇਸ ਦੇ ਵਿੱਚ। ਹੁਣ ਸਿੰਗਲ ਮਰਡਰ ਹੈ, ਅੱਗੇ ਐਵੀਡੈਂਸ ਅੱਜ ਤੱਕਰ ਇਹਨਾਂ ਦੇ ਕੋਲ ਕੋਈ ਐਵੀਡੈਂਸ ਨਹੀਂ ਆਈ ਭਾਈ ਅੰਮ੍ਰਿਤਪਾਲ ਦੇ ਖਿਲਾਫ।
ਹੁਣ ਤਾਂ ਇੱਥੋਂ ਤੱਕ ਲੱਗ ਗਿਆ, ਮੈਨੂੰ ਲੱਗਦਾ ਕੋਈ ਨਿੱਕੀ ਮੋਟੀ ਚੋਰੀ ਵੀ ਪੰਜਾਬ 'ਚ ਜੇ ਹੋ ਗਈ ਜਾਂ ਕਰਾ ਦਿੱਤੀ ਕਿਸੇ ਨੇ, ਤਾਂ ਉਹ ਵੀ ਭਾਈ ਅੰਮ੍ਰਿਤਪਾਲ ਦੇ ਲੇਖੇ ਹੀ ਲੱਗਣੀ ਕਰਨੀ। ਸੋ ਇੱਥੋਂ ਤੱਕ ਗਿਰੀ ਸੋਚ, ਇੱਕ ਐਮਪੀ ਜਿੱਤਿਆ ਹੋਵੇ ਇੰਡੀਆ ਦੇ ਅੰਦਰ, ਇੰਨੀ ਭਾਰੀ ਬਹੁਮਤ ਨਾਲ ਪੰਜਾਬ 'ਚੋਂ ਐਮਪੀ ਜਿੱਤੇ, ਤੇ ਉਹਦਾ ਇਹ ਅਸ਼ਰ ਹੋਊਗਾ ਯਾਰ। ਉਹ ਆਪਦੇ ਹਲਕੇ ਦੀ ਗੱਲ ਨਹੀਂ ਕਰ ਸਕਦਾ, ਉਹ ਕੋਈ ਆਪਦੇ ਕਿਸੇ ਨੁਕਤੇ ਦੀ ਗੱਲ ਨਹੀਂ ਕਰ ਸਕਦਾ, ਕੋਈ ਉੱਥੋਂ 5 ਸਾਲ ਲਈ ਜਿੱਤਿਆ ਆਦਮੀ ਇੱਕ ਵੀ ਕੰਮ ਨਹੀਂ ਕਰ ਸਕਦਾ। ਇਹਨੂੰ ਕੀ ਕਵਾਂਗੇ? ਗੁਲਾਮੀ ਕਵਾਂਗੇ ਇਹਨੂੰ? ਹੁਣ ਇਹਨਾਂ ਦੇ ਕੋਈ ਬੰਦਾ ਇਹਨਾਂ ਦਾ ਕਹਿ ਰਿਹਾ ਸੀ, ਚਲੋ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿ ਜੀ ਦਿੱਲੀ ਹਕੂਮਤ ਆਈਪੀਐਸ ਅਫਸਰਾਂ ਦੇ ਉੱਪਰ ਉਹਦਾ ਹੱਥ ਹੈ, ਉਹ ਭਾਈ ਅੰਮ੍ਰਿਤਪਾਲ ਦਾ ਬਚਾਅ ਕਰ ਰਹੇ ਨੇ। ਯਾਰ ਬੋਲਣ ਲੱਗਿਆ ਤਾਂ ਮਾੜਾ ਜਿਹਾ ਵੇਖ ਲਿਆ ਕਰੋ, ਦਿੱਲੀ ਨਾਲ ਹੋਵੇ ਭਾਈ ਅੰਮ੍ਰਿਤਪਾਲ ਦੇ ਤਾਂ ਤੁਹਾਡਾ ਮੁੱਖ ਮੰਤਰੀ ਪੰਜਾਬ ਇਸ ਤੇ ਕੇਸ ਪਾ ਦੂਗਾ। ਜੇ ਦਿੱਲੀ ਨਾਲ ਹੁੰਦੀ ਨਾ ਤਾਂ ਤੁਸੀਂ ਤਾਂ ਗੁਲਾਬ ਦੇ ਫੁੱਲ ਸੁੱਟਣੇ ਸੀ ਉਹ ਜੇਲ੍ਹ ਦੇ ਉੱਪਰ। ਤੁਸੀਂ ਦੋਨਾਂ ਬੰਨੇ ਦੇਖੋ ਨਾ ਜੀ, ਜਿਹੜੇ ਉਹਦੇ ਉਲਟ ਨੇ ਭਾਈ ਅੰਮ੍ਰਿਤਪਾਲ ਦੇ, ਤਾਂ ਕੀ ਇੱਕ ਨਜ਼ਰੀਏ ਨਾਲ ਦੇਖ ਰਹੇ ਨੇ ਤੇ ਲੋਕਾਂ ਨੂੰ ਲਾ ਕਿੱਧਰ ਰਹੇ ਨੇ ਉਹ ਕਿ ਭਾਈ ਅੰਮ੍ਰਿਤਪਾਲ ਹੈ ਜਿਹੜਾ ਭਾਜਪਾ ਦਾ ਬੰਦਾ, ਇਹ ਸ਼ੋਅ ਕਰ ਰਹੇ ਨੇ ਉਹ। ਹੁਣ ਦੋਨੋਂ ਸਾਈਡ ਤੇ ਆ ਗਏ ਨਾ ਜੀ, ਇੱਕ ਬੰਨੇ ਤੁਹਾਨੂੰ ਕਾਤਲ ਸ਼ੋਅ ਕਰਤਾ ਪੰਜਾਬ ਦੇ ਅੰਦਰ, ਦੂਸਰੀ ਸਾਈਡ ਤੇ ਭਾਈ ਅੰਮ੍ਰਿਤਪਾਲ ਨੂੰ ਭਾਜਪਾ ਨਾਲ ਜੋੜਤਾ। ਹੁਣ ਕਾਰਨ ਕੀ ਆ? 14 ਜਨਵਰੀ ਮਾਘੀ ਵਾਲਾ ਦਿਨ, ਇੱਥੋਂ ਤੱਕਰ ਵੀ ਅਸੀਂ ਸਿੱਖ ਆਪਦੀਆਂ ਲੱਤਾਂ ਖਿੱਚਾਂਗੇ, ਜਿਵੇਂ ਅਸੀਂ 1849 ਚ ਆਪਦਾ ਰਾਜ ਭਾਗ ਖਤਮ ਕਰ ਲਿਆ ਸੀ। ਜੇ ਇਹੀ ਹਾਲਾਤ ਰਹੇ ਸਾਡੇ ਸਿੱਖਾਂ ਦੇ ਤਾਂ ਮੈਨੂੰ ਲੱਗਦਾ ਪੰਜਾਬ ਵੀ ਸਾਡੇ ਹੱਥੋਂ ਨਿਕਲ ਜਾਏਗਾ ਕਿਸੇ ਦਾ। ਅਗਰ ਅਸੀਂ ਇਸੇ ਤਰ੍ਹਾਂ ਹੀ ਇੱਕ ਹਕੂਮਤ ਦੀ ਸ਼ਾਬਾਸ਼ ਲੈਣ ਦੀ ਖਾਤਰ ਕੈਮਰਿਆਂ ਦੇ ਅੱਗੇ ਬਹਿ ਕੇ ਆਪਦੇ ਸਿੱਖਾਂ ਨੂੰ ਭੰਡਾਂਗੇ, ਆਪਦੇ ਬੰਦਿਆਂ ਨੂੰ ਪੰਜਾਬ 'ਚ ਉਹਨਾਂ ਦਾ ਕਰੈਕਟਰ ਖਤਮ ਕਰਾਂਗੇ, ਤਾਂ ਮੈਂ ਕਹਿੰਦਾ ਪੰਜਾਬ 1966 ਵਾਲਾ ਵੀ ਨਹੀਂ ਰਹਿਣਾ ਜੇ ਇਹੀ ਹਾਲਾਤ ਰਹੇ। 1849 ਵਾਲਾ, 1839 ਤੋਂ 49 ਜਿਹੜਾ ਪੋਰਸ਼ਨ ਸੀ ਸਾਡਾ ਸਿੱਖ ਰਾਜ ਖਤਮ ਹੋਇਆ ਹੈ, ਤੇ ਜੇ ਅਸੀਂ ਹੁਣ ਜਿਵੇਂ ਉਹਨੂੰ ਭਾਜਪਾ ਦਾ ਡਿਕਲੇਅਰ ਕਰ ਰਹੇ ਹਾਂ, ਪੰਜਾਬ 'ਚ ਗੋਲੀ ਚੱਲ ਰਹੀ ਹੈ, ਉਹ ਯਾਰ ਤੁਹਾਡੀ ਤਾਂ ਹਿੰਮਤ ਨਹੀਂ ਰਹਿਣੀ ਸੀ ਜੇ ਕਿਤੇ ਭਾਜਪਾ ਦਾ ਬੰਦਾ ਹੁੰਦਾ। ਉਹ ਜਿਨ੍ਹਾਂ ਨੇ ਹਾਰਿਆ ਜਿਤਾ ਲਿਆ, ਉਹ ਜਿਨ੍ਹਾਂ ਨੇ ਹਾਰਿਆ ਮਿਨਿਸਟਰ ਬਣਾ ਲਿਆ ਪੰਜਾਬ 'ਚ, ਤੇ ਸਰਦਾਰ ਸਾਹਿਬ ਉਹ ਜਿੱਤੇ ਨੂੰ ਤਾਂ ਤੁਹਾਡੇ ਮੁੱਖ ਮੰਤਰੀ ਨੇ ਉਹਦੀ ਜੇਲ੍ਹ ਦੇ ਅੱਗੇ ਜਾ ਕੇ ਗੋਡੇ ਪੈਰੀ ਮੱਥੇ ਟੇਕਣੇ ਸੀ ਤੁਸੀਂ ਲੋਕਾਂ ਨੇ। ਤੁਸੀਂ ਉਹਨੂੰ ਭਾਜਪਾ ਨਾਲ ਜੋੜ ਰਹੇ ਹੋ। ਬੰਦਾ ਭਾਜਪਾ ਨਾਲ ਜੁੜਿਆ ਹੋਵੇ ਤਾਂ ਜੇਲ੍ਹ 'ਚ ਬੈਠਾ ਹੋਵੇ ਉਹ, ਤੇ ਉਹ ਜਿੱਤ ਕੇ ਵੀ ਜੇਲ੍ਹ 'ਚ ਬੈਠਾ ਹੋਵੇ, ਤੇ 2 ਸਾਲ ਤੋਂ ਦਸੇ ਬੰਦੇ ਉੱਥੇ ਬੈਠੇ ਹੋਏ ਨੇ, ਤੇ 30 ਬੰਦੇ ਉਹਦੇ ਜਿਹੜੀ ਫੋਟੋ ਕਰਾਈਆਂ ਨੇ, ਮੈਂ ਤੁਹਾਨੂੰ ਉਹਨਾਂ ਬਾਰੇ ਦੱਸਣਾ, ਮੈਨੂੰ ਪਤਾ ਲੱਗਿਆ ਹੈ ਜਿਹੜੇ 30 ਬੰਦਿਆਂ ਦੀਆਂ ਫੋਟੋ ਖਿੱਚੀਆਂ ਗਈਆਂ ਨੇ ਭਾਈ ਅੰਮ੍ਰਿਤਪਾਲ ਨਾਲ, ਉਹਨਾਂ ਤੇ UAP ਲਾ ਦਿੱਤੀ ਗਈ। ਤੇ ਉਹਨਾਂ 'ਚ ਇਹ ਪਤਾ ਲੱਗਿਆ ਕੁਝ ਬੰਦੇ ਨੇ, ਜਿਹੜਾ ਇੱਕ ਬੰਦਾ ਕਹਿੰਦੇ ਦੁਕਾਨ ਕਰਦਾ ਸੀ ਕਰਿਆਨੇ ਦੀ, ਉਹਦੀ ਘਰਵਾਲੀ ਤੇ ਉਹ ਪਰਿਵਾਰ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਉਹ ਵੀ ਲੋਕਾਂ ਨੇ ਠੁੱਡੇ ਮਾਰ ਕੇ ਉਠਾ ਦਿੱਤਾ ਉੱਥੋਂ।
ਇੱਕ ਪਰਿਵਾਰ ਹੈ ਜਿਹੜਾ ਦਿਹਾੜੀ ਕਰਦਾ ਸੀ, ਉਹਨੇ ਫੋਟੋ ਕਰਾਈ, UAP ਲਾ ਕੇ ਉਹਨੂੰ ਅੰਦਰ ਸੁੱਟ ਦਿੱਤਾ ਗਿਆ, ਉਹ ਬੰਦਾ ਕਿਸੇ ਦਾ ਸੀਰੀ ਸੀ। ਇਹ ਤਾਂ ਤੁਸੀਂ ਇਹਨਾਂ ਨੂੰ ਭਾਜਪਾ ਦੇ ਸ਼ੋਅ ਕਰ ਰਹੇ ਹੋ। ਹੱਦ ਲੰਘ ਗਈ ਹੈ ਯਾਰ। ਠੀਕ ਹੈ, ਆਪਾਂ ਆਪਦੇ ਪ੍ਰੋਫੈਸ਼ਨ 'ਚ ਜਾਣਾ ਹੈ, ਆਪਾਂ ਨੂੰ ਕੰਮ ਕਰਨੇ ਪੈਂਦੇ ਨੇ, ਪਰ ਇੱਕ ਝੂਠ ਨੂੰ ਅੱਗੇ ਲੈ ਕੇ ਆਪਦੀ ਕੌਮ ਨੂੰ ਮਾਰਨਾ ਯਾਰ। ਇੱਕ ਕਤਲ ਹੁੰਦਾ ਜਿਹਨੂੰ ਸਟੇਟ ਕਤਲ ਕਰਾ ਰਹੀ ਹੈ, ਉਹ ਕਤਲ ਜਿਹੜਾ ਕੀਤਾ ਗਿਆ ਉਹ ਸਟੇਟ ਨੇ ਕਰਾਇਆ ਹੈ, ਹਿੰਦੁਸਤਾਨ ਦੀਆਂ ਹਕੂਮਤਾਂ ਨੇ ਕਤਲ ਕਰਾਇਆ ਹੈ। ਉਹਦਾ ਕਤਲ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਪਾਉਣਾ, ਇਸ ਤੋਂ ਅੱਗੇ ਸਿੱਖਾਂ ਦੀ ਦੁਸ਼ਮਣੀ ਵਧਾਉਣੀ, ਆਉਣ ਵਾਲੇ ਸਮੇਂ 'ਚ ਹੋਰ ਬੰਦੇ ਮਾਰਨੇ, ਇਹ ਡੀਪ ਸਟੇਟ ਕਰ ਰਹੀ ਹੈ। ਤੇ ਸਾਡੇ ਬੰਦੇ ਉਹਨਾਂ ਦੇ ਇਸ਼ਾਰਿਆਂ ਤੇ ਨੱਚ ਕੇ, ਜਿਵੇਂ 1849 'ਚ ਅਸੀਂ ਆਪਦਾ ਰਾਜ ਗਵਾ ਲਿਆ ਸੀ ਲੜ ਲੜ ਕੇ, ਉਸ ਸ਼ਾਹੀ ਕਿਲੇ ਦੇ ਅੰਦਰ ਜਿਵੇਂ ਥੋੜੇ ਦਿਨਾਂ 'ਚ ਕਤਲ ਹੋਏ ਨੇ, ਉਹੀ ਅਸੀਂ ਹਾਲ ਪੰਜਾਬ 'ਚ। ਧਿਆਨ ਨਾਲ ਤੁਸੀਂ ਕਿਤੇ ਪੜ੍ਹ ਕੇ ਦੇਖਿਆ ਜੇ, ਸ਼ਾਹੀ ਕਿਲੇ ਲਾਹੌਰ ਦੇ ਵਿੱਚ ਕਤਲੋ ਗਾਰਤ ਹੋਣੀ, ਆਪਸ ਵਿੱਚ ਇੱਕ ਦੂਜੇ ਨੂੰ ਮਾਰਨਾ ਤੇ ਰਾਜ ਆ ਜਿਹੜਾ ਅੰਗਰੇਜ਼ਾਂ ਦੇ ਹੈਂਡਓਵਰ ਕਰ ਦੇਣਾ। ਉਸੇ ਹਾਲਾਤ 'ਚ ਅਸੀਂ ਹੁਣ ਪੰਜਾਬ 'ਚ ਆਏ ਖਲੋਤੇ ਹਾਂ, ਸੇਮ ਫੁਟਿੰਗ ਤੇ ਆ ਗਏ ਹਾਂ ਅਸੀਂ। ਕੁਛ ਬੰਦੇ ਜਿਹੜੇ ਨੇ ਗਵਰਨਮੈਂਟ ਨੇ ਖਰੀਦ ਲਏ, ਸਾਡੇ ਜਥੇਦਾਰ, ਉਹਨਾਂ ਨੂੰ ਕਹਿੰਦਾ ਤੁਸੀਂ ਬੋਲੋ ਭਾਈ ਅੰਮ੍ਰਿਤਪਾਲ ਦੇ ਉਲਟ ਬੋਲੀ ਚਲੋ। ਕੁਛ ਬੰਦੇ ਦੂਜੀ ਸਾਈਡ ਤੇ ਖਿਲਾਰ ਦਿੱਤੇ ਗਏ, ਕਿਸੇ ਨੂੰ ਕਿਹਾ ਤੁਸੀਂ ਭਾਜਪਾ ਦਾ ਬੰਦਾ ਸ਼ੋਅ ਕਰ ਦਿਓ। ਤਾਂ ਅਸੀਂ ਸਿੱਖ ਇਸ ਵਕਤ ਇੱਕ ਦੂਜੇ ਦੇ ਪ੍ਰਤੀ ਸਾਡੇ ਉਹੀ ਹਾਲਾਤ ਨੇ 1849 ਵਾਲੇ ਹੋ ਚੁੱਕੇ ਨੇ।
ਸਵਾਲ ਤਾਂ ਇੱਕ ਹੋਰ ਵੀ ਖਹਿਰਾ ਸਾਹਿਬ ਖੜਾ ਹੁੰਦਾ, ਉਹ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ ਤੋਂ ਬਾਹਰ ਸੀ ਉਦੋਂ ਗੱਲਾਂ ਹੋਰ ਕਰਿਆ ਕਰਦੇ ਸੀ, ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਗੱਲਾਂ ਹੋਰ ਹੋਈਆਂ। ਕਹਿੰਦੇ ਗੁਲਾਮੀ ਦੀਆਂ ਗੱਲਾਂ ਉਸ ਵੇਲੇ ਕਰਿਆ ਕਰਦੇ ਸੀ, ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਉਸ ਵੇਲੇ ਕਰਿਆ ਕਰਦੇ, ਫਿਰ ਇਸੇ ਗੁਲਾਮੀ ਦੇ ਵਿੱਚ ਕਹਿੰਦੇ ਚੋਣ ਵੀ ਲੜੀ, ਉਸੇ ਸੰਵਿਧਾਨ ਦੀ ਕਹਿੰਦੇ ਸਹੁੰ ਵੀ ਖਾਧੀ।
ਨਹੀਂ, ਦੇਖੋ, ਇਹਨੂੰ ਆਪਾਂ ਜੇ ਸੋਚੀਏ ਤਾਂ ਜਦੋਂ ਇਨਸਾਨ ਇੱਕ ਆਪਦੀ ਲਾਈਫ ਸਟਾਰਟ ਕਰਦਾ, ਉਹਦੀ ਸੋਚ ਵੱਖਰੀ ਹੁੰਦੀ। ਜਦੋਂ ਥੋੜਾ ਜਿਹਾ ਅੱਗੇ ਚੱਲਦਾ, ਦੁਨੀਆ ਦੇ ਵਿੱਚ ਵਿਚਰਦਾ ਹੈ, ਤਾਂ ਉਹ ਹਮੇਸ਼ਾ ਕਹਿੰਦਾ ਯਾਰ ਜਿਹੜੀ ਪਹਿਲੀ ਗੱਲ ਮੇਰੀ ਮੈਂ ਗਲਤ ਕਰ ਬੈਠਾ ਯਾਰ, ਐਕਚੁਅਲੀ ਹਾਲਾਤ ਇਹ ਸੀ। ਤਾਂ ਜਦੋਂ ਬੰਦਾ ਫਾਸਟ ਆਉਂਦਾ ਹੈ, ਕਿਸੇ ਵੀ ਆਪਣੇ ਦਲ ਦੇ ਵਿੱਚ ਆਉਂਦਾ ਜਾਂ ਪੰਜਾਬ 'ਚ ਆਉਂਦਾ ਹੈ, ਤਾਂ ਉਹਨੂੰ ਲੱਗਦਾ ਹੈ ਕਿ ਆਹ ਰਸਤੇ ਨਾਲ ਮੈਂ ਉਹ ਮੰਜ਼ਿਲ ਦੇ ਉੱਤੇ ਤੈਅ ਕਰਕੇ ਆਪਦੇ ਪੰਜਾਬ ਦੀ ਗੱਲ ਕਰਾਂਗਾ। ਤੇ ਜਦੋਂ ਉਹ ਜੇਲ੍ਹ ਜਾਂਦਾ ਹੈ, ਉਹ ਦੇਖਦਾ ਕਿ ਮੇਰੇ ਤੇ ਝੂਠੇ ਪਰਚੇ ਪੈ ਗਏ ਨੇ, ਮੇਰੀ ਕੋਈ ਸੁਣਵਾਈ ਹੈ ਨਹੀਂ, ਤਾਂ ਉਹ ਕਹਿੰਦਾ ਸਿਆਸਤ ਦੇ ਵਿੱਚ ਆ ਕੇ ਇਹਨਾਂ ਗੱਲਾਂ ਨੂੰ ਮੈਂ ਦੂਰ ਕਰਾਂਗਾ। ਪਰ ਸਿਆਸਤ ਦੇ ਵਿੱਚ ਆ ਕੇ ਵੀ ਉਹ ਗੱਲਾਂ ਦੂਰ ਨਹੀਂ ਹੋਈਆਂ। ਉਹਨਾਂ ਗੱਲਾਂ ਦੇ ਵਿੱਚ ਉਦੋਂ ਵੱਡੇ ਸਿਆਸਤਦਾਨਾਂ ਨੇ ਪਰਚੇ ਫੇਰ ਦਰਜ ਕਰ ਦਿੱਤੇ ਗਏ। ਤਾਂ ਬੰਦਾ ਕਿਤੇ ਨਾ ਕਿਤੇ ਸੋਚਦਾ ਹੈ ਕਿ ਜਦੋਂ ਮੇਰੇ ਹੱਥ ਇਹ ਚੀਜ਼ ਆਵੇ ਤਾਂ ਮੈਂ ਆਪਦੀ ਕੌਮ ਦੀ ਗੱਲ ਕਰਾਂ, ਮੈਂ ਆਪਦੇ ਪੰਜਾਬ ਦੀ ਗੱਲ ਕਰਾਂ, ਪਰ ਉਹ ਗੱਲ ਤੁਹਾਨੂੰ ਕਰਨ ਕੋਈ ਨਹੀਂ ਦਿੰਦਾ। ਪਰ ਇਹਨਾਂ ਗੱਲਾਂ ਤੋਂ ਅਸੀਂ ਵਾਪਸ ਨਹੀਂ ਜਾਣਾ। ਇਹ ਨਹੀਂ ਕਿ ਆਹ ਜਨਮ ਲੱਗ ਗਿਆ ਜਾਂ ਆਹ ਸਰਕਾਰ ਲੱਗ ਗਈ, ਨਹੀਂ, ਕਈ ਕਈ ਜਨਮ ਖਤਮ ਹੋ ਜਾਂਦੇ ਨੇ ਸਾਡੇ।
ਅਸੀਂ 1816, 1716 ਤੋਂ ਲੜਦੇ ਹਾਂ ਤੇ 1767 ਤੋਂ ਉਦੋਂ ਬਾਅਦ 1799 ਜਾ ਕੇ ਸਾਡਾ ਰਾਜ ਆਉਂਦਾ ਹੈ। ਇਹ ਅਸੀਂ ਲੜਨਾ ਹੈ, ਇਹ ਸਾਡੀ ਫਿਤਰਤ ਹੈ। ਹਰ ਲੜਾਈ ਦਾ ਇੱਕ ਸਟਾਈਲ ਚੇਂਜ ਹੁੰਦਾ ਹੈ। ਕਿਤੇ ਘੋੜਿਆਂ ਤੇ ਲੜਦੇ ਹਾਂ, ਕਿਤੇ ਟੈਂਕਾਂ ਤੇ ਲੜਦੇ ਹਾਂ, ਕਿਤੇ ਫਿਰ ਅਸੀਂ ਜਹਾਜ਼ਾਂ ਤੇ ਲੜਦੇ ਹਾਂ, ਫਿਰ ਕਿਤੇ ਅਸੀਂ ਡਾਇਲੌਗ ਡਿਲੀਵਰੀ ਨਾਲ ਲੜਦੇ ਹਾਂ। ਅਸੀਂ ਆਪਦੀ ਸਟੇਟ ਲਈ, ਕੌਮ ਲਈ ਲੜਨਾ ਹੀ ਲੜਨਾ, ਜਦ ਤੱਕ ਸਾਡੀ ਮੰਜ਼ਿਲ ਤੈਅ ਨਹੀਂ ਹੁੰਦੀ। ਉਹਦੇ ਰੂਪ ਕਈ ਹੋ ਸਕਦੇ ਨੇ।
ਸਾਹਿਬ, ਜਿਵੇਂ ਅਸੀਂ ਗੱਲ ਕਰੀਏ ਕਿ ਬਹੁਤੇ ਭਾਜਪਾ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਪਿਛਲੇ ਦਿਨਾਂ ਦੇ ਵਿੱਚ ਇੱਕ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ interview ਵੀ ਆਉਂਦੀ ਹੈ, ਉਹਦੇ ਵਿੱਚ ਸਰਬਜੀਤ ਸਿੰਘ ਖਾਲਸਾ ਪਹਿਲਾਂ ਨਾਮ ਦਾ ਐਲਾਨ ਕਰਦੇ ਨੇ, ਪਰ ਬਾਅਦ ਦੇ ਵਿੱਚ interview ਦੇ ਵਿੱਚ ਖੁਦ ਵੀ ਕਹਿੰਦੇ ਨੇ ਕਿ ਨਾਮ ਦਾ ਐਲਾਨ ਹਜੇ ਦਿੱਲੀ ਤੋਂ ਨਾਮ ਆਉਣਾ ਬਾਕੀ ਸੀ। ਉਸ ਚੀਜ਼ ਨੂੰ ਵੀ ਜੋੜ ਕੇ ਦੇਖਿਆ ਜਾ ਰਿਹਾ ਕਿ ਆਖਰ ਦਿੱਲੀ ਤੋਂ ਨਾਮ ਆਉਣਾ ਬਾਕੀ ਤਾਂ ਦਿੱਲੀ ਤੋਂ ਨਾਮ ਕਿਹਨੇ ਭੇਜਣਾ ਹੈ?
ਨਹੀਂ, ਉਹ ਕੀ ਹੈ, ਜਿਹੜੀ ਪਾਰਟੀ ਰਜਿਸਟਰਡ ਹੋਣ ਬਾਰੇ ਗੱਲ ਸੀ, ਹੋਰ ਕੁਝ ਨਹੀਂ ਸੀ। ਤੁਸੀਂ ਦੇਖੋ ਨਾ ਜੀ, ਭਾਈ ਅੰਮ੍ਰਿਤਪਾਲ ਦੇ ਜਿਵੇਂ ਕਹਿੰਦੇ ਨੇ ਨਾ, ਤੂੰ ਕੱਲਾ ਹੈ, ਸ਼ਿਕਾਰੀ ਬਹੁਤ ਨੇ, ਸ਼ਿਕਾਰ ਤੇਰਾ ਕੱਲੇ ਦਾ ਕਰਨਾ ਹੈ। ਉਹਨੂੰ ਮਾਰਨ ਵਾਸਤੇ ਦੇਖੋ ਤੁਸੀਂ ਆਮ ਆਦਮੀ, ਭਾਜਪਾ, ਕਾਂਗਰਸ, ਸਾਡੀ ਜਿਹੜੇ ਹੋਰ ਸਾਡੇ ਜਥੇਬੰਦੀਆਂ, ਉਹਨੂੰ ਸਾਰੀਆਂ ਹੀ ਘੇਰਦੀਆਂ ਨੇ। ਇੱਕ ਵੱਡਿਓਂ ਉਹਨੂੰ ਖਤਮ ਕਰਨਾ ਚਾਹੁੰਦੇ ਨੇ। ਕੋਈ ਉਹਨੂੰ ਮਰਡਰ 'ਚ ਫਸਾਉਂਦਾ, ਕੋਈ ਉਹਨੂੰ ਭਾਜਪਾ ਦਾ ਬੰਦਾ ਕਹਿੰਦਾ ਹੈ। ਯਾਰ, ਇੰਨਾ ਤਾਂ ਤੁਸੀਂ ਉਹਦੇ ਗਲ ਨਹੀਂ ਪਏ ਜਿਨ੍ਹਾਂ ਨੇ ਤੁਹਾਡੇ ਗਲਾਂ 'ਚ ਟਾਇਰ ਪਾ ਕੇ ਕੁੜੀਆਂ ਭਜਾ ਭਜਾ ਕੇ ਉਹਨਾਂ ਨੇ ਮਾਰੀਆਂ ਤੇ ਉਹਨਾਂ ਨੇ ਰੇਪ ਕੀਤੇ। ਤੁਸੀਂ ਉਹਦੇ ਗਲ ਨਹੀਂ ਪੈਂਦੇ ਇੰਨਾ। ਤੁਸੀਂ ਉਹਨਾਂ ਦੇ ਗਲ ਨਹੀਂ ਪਏ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਲੈ ਕੇ ਆਏ। ਤੁਸੀਂ ਇੰਨਾ ਉਹਨਾਂ ਦੇ ਗਲ ਨਹੀਂ ਪੈਂਦੇ ਜਿਨ੍ਹਾਂ ਨੇ ਸਾਧ ਪ੍ਰਮੋਟ ਕੀਤੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ। ਤੇ ਕੋਈ ਟਾਈਮ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੰਜਾਬ 'ਚ ਗਾਲਾਂ ਕੱਢੀਆਂ। ਤੁਸੀਂ ਇੰਨਾ ਉਹਨਾਂ ਦਾ ਵਿਰੋਧ ਨਹੀਂ ਕਰਦੇ। ਤੁਸੀਂ ਆਪ ਸੋਚੋ ਨਾ, ਇੰਨਾ ਵਿਰੋਧ ਉਸ ਚੀਜ਼ਾਂ ਦਾ ਹੋਰ ਅਸੀਂ ਨਹੀਂ ਕਰ ਰਹੇ। ਸਾਡਾ ਪੰਜਾਬ ਉਜਾੜ ਦਿੱਤਾ ਗਿਆ, ਸਾਡੇ ਡੈਮ ਕਬਜ਼ੇ 'ਚ ਕਰ ਲਏ, ਸਾਡਾ ਚੰਡੀਗੜ੍ਹ ਸਾਡੇ ਹੱਥੋਂ ਗਿਆ, ਪ੍ਰਵਾਸੀ ਪੰਜਾਬ ਸੁੱਟਿਆ, ਪੰਜਾਬ ਨੂੰ ਲੁੱਟਿਆ, ਪੰਜਾਬ ਦੀ ਡੈਫੀਨੇਸ਼ਨ ਨੂੰ ਖਤਮ ਕੀਤਾ। ਅਸੀਂ ਉਹਨਾਂ ਦੇ ਉਲਟ ਨਹੀਂ ਬੋਲਦੇ। ਅਸੀਂ ਬੋਲਦੇ ਕਿਹਦੇ ਖਿਲਾਫ? ਕਿ ਇੱਕ ਹਕੂਮਤ ਦੇ ਕਹਿਣ ਦੇ ਉੱਪਰ ਅਸੀਂ ਪੂਛ ਹਿਲਾ ਕੇ ਇੱਕ ਆਦਮੀ ਦੇ ਮਗਰ ਪੈ ਚੁੱਕੇ ਹਾਂ। ਉਹਨੂੰ ਖਤਮ ਕਰਨਾ, ਕਿਵੇਂ ਕਰ ਦਈਏ? ਇਹ ਨਹੀਂ ਸੋਚਦੇ ਚਲੋ ਉਹਨੂੰ ਖਤਮ ਕਰ ਦਿਓਗੇ, ਉਹ ਕਿੱਡੀ ਕੁ ਵੱਡੀ ਚੀਜ਼ ਹੈ, ਦੁਨੀਆ ਤੇ ਬੜੀ ਲੋਕ ਆਏ, ਚਲੋ ਖਤਮ ਤੁਸੀਂ ਕਰ ਦਿਓਗੇ ਤੇ ਕੀ ਜਿੱਤ ਪ੍ਰਾਪਤ ਹੋ ਜਾਏਗੀ? ਤੁਸੀਂ ਕਮਲਨਾਥ ਵਰਗਿਆਂ ਨੂੰ ਤੁਸੀਂ ਹਾਰ ਪਾਓ, ਤੁਸੀਂ ਰਾਜੀਵ ਗਾਂਧੀ ਵਰਗਿਆਂ ਦੇ ਤੁਸੀਂ ਗੁਣ ਗਾਓ, ਤੁਸੀਂ ਇੰਦਰਾ ਗਾਂਧੀ ਨੂੰ ਆਪਦੀ ਮਾਂ ਆਖੋ, ਤੁਸੀਂ ਰਾਮ ਰਹੀਮ ਦੇ ਡੇਰੇ ਜਾ ਕੇ ਮੂਧੇ ਮੂੰਹ ਲੰਮੇ ਪੈ ਜਾਓ। ਤੁਸੀਂ ਇਹ ਪੰਜਾਬ ਦੇ ਸਿਆਸੀ ਬੰਦੇ ਹੋ। ਤੁਸੀਂ ਪੰਜਾਬ ਨੂੰ ਸਰੈਂਡਰ ਕਰਨ ਲੱਗਿਆਂ 2023 ਮਾਰਚ UAP ਸਾਰਿਆਂ ਤੇ ਲਾ ਕੇ, NSA ਲਾ ਕੇ ਸੁੱਟ ਦਿੱਤੇ ਜੇਲ੍ਹਾਂ ਦੇ ਅੰਦਰ। ਪਰ ਤੁਹਾਨੂੰ ਕਾਰਨ ਕੀ ਹੈ? ਤੁਸੀਂ ਸ਼ਿਕਾਰ ਕਰਨ ਵਾਲੇ ਬਹੁਤ ਹੋ, ਸ਼ਿਕਾਰ ਤਾਂ ਇੱਕ ਦਾ ਹੀ ਹੋਣਾ ਹੈ ਨਾ।
ਸੋ ਸਾਡੇ ਪੰਜਾਬ ਦੇ ਅੰਦਰ ਇੱਕ ਕਰੈਕਟਰ ਨੂੰ ਖਤਮ ਕਰਨ ਦੇ ਲਈ ਇਸ ਵਕਤ ਲੋਕ ਲੱਗੇ ਹੋਏ ਨੇ। ਪਰ ਮੈਂ ਕਹਿੰਦਾ ਸੰਗਤ ਤੇ ਲੋਕਾਂ ਦੇ ਧੰਨਵਾਦ ਹੈ, ਉਹ ਫੇਰ ਵੀ ਨਾਲ ਨੇ ਉਸ ਆਦਮੀ ਦੇ।
ਤੁਹਾਨੂੰ ਲੱਗਦਾ ਕਿ ਇਹ ਚੀਜ਼ ਰਾਜਨੀਤੀ ਤੋਂ ਪ੍ਰੇਰਿਤ ਆ?
ਬਿਲਕੁਲ, ਇਹਦੇ ਮਗਰ ਬੜੀ ਵੱਡੀ ਸਿਆਸਤ ਹੈ।
ਕਿਵੇਂ?
ਕਾਰਨ ਕੀ ਹੈ? ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਹਕੂਮਤ ਉਹਨੂੰ ਗੋਲੀ ਮਾਰਦੀ ਹੈ। ਜਿਹੜਾ ਸਿੱਖ ਕੌਮ ਦੀ ਗੱਲ ਕਰਦਾ, ਉਹਨੂੰ ਗੋਲੀ ਮਾਰਦੀ ਹੈ। ਤੁਸੀਂ ਦੇਖੋ, ਟੀਵੀ ਦੇ ਉੱਪਰ ਆ ਰਿਹਾ ਹੈ ਦਹਿਸ਼ਤਵਾਦ, ਅੱਤਵਾਦ, ਭਾਈ ਨਿੱਜਰ, ਉਹਨੂੰ ਕੌਣ ਚਲਾ ਰਿਹਾ ਹੈ? ਉਹਦੇ ਕਾਤਲਾਂ ਨੂੰ ਜ਼ਮਾਨਤ ਮਿਲ ਗਈ। ਯਾਰ, ਸੋਸ਼ਲ ਮੀਡੀਆ ਤੇ ਉਹਨੂੰ ਅੱਤਵਾਦੀ ਕਹਿ ਰਹੇ ਹੋ। ਭਾਈ ਨਿੱਜਰ ਨੂੰ ਹਿੰਦੁਸਤਾਨ ਦੀ ਹਕੂਮਤ ਅੱਤਵਾਦੀ ਬੋਲ ਰਹੀ ਹੈ, ਪਰ ਤੁਸੀਂ ਰਾਜੀਵ ਗਾਂਧੀ ਤੋਂ ਲੈ ਕੇ, ਇੰਦਰਾ ਗਾਂਧੀ ਤੋਂ ਲੈ ਕੇ ਜਿੰਨੇ ਟਾਈਟਲਰ ਵਰਗੇ ਅੱਜ ਤੱਕ ਉਹਨਾਂ ਨੂੰ ਤੁਸੀਂ ਅੱਤਵਾਦੀ ਨਹੀਂ ਬੋਲਿਆ। ਜੇ ਭਾਈ ਨਿੱਜਰ ਨੇ ਮੰਨ ਲਓ ਬੰਦੇ ਮਾਰਤੇ ਇਹਨਾਂ ਦੇ ਕਹਿਣ ਤੇ, ਪਰ ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਮਾਰੇ, ਉਹ ਅੱਤਵਾਦੀ ਨਹੀਂ। ਤੁਹਾਨੂੰ ਬਦਨਾਮ ਕਿਵੇਂ ਕਰ ਰਹੇ ਨੇ? ਉਹਨਾਂ ਦੀ ਸੋਚ ਕੀ ਹੈ? ਮੈਂ ਅੱਗੇ ਵੀ ਕਹਿ ਕੇ ਹਟਿਆ, ਹਿੰਦੁਸਤਾਨ ਦਾ ਵਪਾਰੀ ਹੜਤਾਲ ਕਰੇ ਤਾਂ ਉਹ ਅੱਤਵਾਦੀ ਨਹੀਂ ਹੁੰਦਾ, ਉਹ ਭੰਨ ਤੋੜ ਕਰੇ ਅੱਤਵਾਦੀ ਨਹੀਂ ਹੁੰਦਾ, ਉਹ ਧਾਰਮਿਕ ਸਥਾਨ ਨੂੰ ਅੱਗ ਲਾਵੇ ਉਹ ਅੱਤਵਾਦੀ ਨਹੀਂ ਹੁੰਦਾ। ਪਰ ਉਹ ਭੁੱਖਣ ਭਾਣੇ ਕਿਸਾਨ ਬੈਠੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਲੈ ਕੇ, sorry, social media, national media ਤੇ ਲੈ ਕੇ ਇੱਕੋ ਹੀ ਗੱਲ ਕਹੀ ਜਾਂਦੀ, ਉਹ ਅੱਤਵਾਦੀ ਨੇ। ਹਿੰਦੁਸਤਾਨ ਦੀ ਸੋਚ ਬਦਲ ਦਿੱਤੀ ਗਈ ਹੈ। ਹਿੰਦੁਸਤਾਨ ਨੇ ਆਪਦੀ ਕੌਮ ਦੀ, ਆਪਦੀ ਬਹੁ ਗਿਣਤੀ ਦੀ ਸਾਡੇ ਪ੍ਰਤੀ ਸੋਚ ਹੀ ਬਦਲ ਦਿੱਤੀ ਗਈ ਹੈ। ਅਸੀਂ ਆਪਦੇ ਡੈਮ ਦੀ ਗੱਲ ਕਰੀਏ, ਅਸੀਂ ਪੰਜਾਬ ਦੇ ਪਾਣੀ ਦੀ ਗੱਲ ਕਰੀਏ, ਅਸੀਂ ਆਪਦੇ MSP ਦੀ ਗੱਲ ਕਰੀਏ ਤੇ ਅਸੀਂ ਅੱਤਵਾਦੀ। ਅਸੀਂ ਕਹੀਏ ਕਿ ਸਾਡੀਆਂ ਧੀਆਂ ਭੈਣਾਂ ਦੀ ਬੇਇੱਜ਼ਤੀ ਕੀਤੀ ਹੈ, ਟਾਇਰਾਂ 'ਚ, ਗਲਾਂ 'ਚ ਟਾਇਰ ਪਾ ਦਿੱਤੇ ਗਏ, ਅਸੀਂ ਅੱਤਵਾਦੀ। ਪਰ ਤੁਸੀਂ ਜੋ ਮਰਜ਼ੀ ਕਰੋ, ਤੁਸੀਂ ਅੱਤਵਾਦੀ ਨਹੀਂ। ਸੋਚ ਤਾਂ ਆਹ ਹੈ। ਪਰ ਮੈਂ ਸਿੱਖਾਂ ਨੂੰ ਕਹਿਣਾ ਚਾਹਣਾ ਯਾਰ, ਮਾੜਾ ਮੋੜ ਤਾਂ ਵੇਖ ਲਿਆ ਕਰੋ ਯਾਰ, ਆਪਦੀ ਕੌਮ ਪ੍ਰਤੀ ਵੇਖ ਲਓ ਯਾਰ। ਪੰਜਾਬ ਨੂੰ ਇਸ ਵਕਤ ਦਿੱਲੀ ਲੁੱਟ ਰਹੀ ਹੈ, ਤੁਸੀਂ ਨਹੀਂ ਬੋਲ ਰਹੇ। ਉਹਨਾਂ ਨੇ ਸਾਰੇ ਆਪਦੇ ਵੱਡੇ ਅਫਸਰ ਪੰਜਾਬ 'ਚ ਲਾ ਦਿੱਤੇ ਗਏ, ਤੁਸੀਂ ਨਹੀਂ ਪਿੱਟਦੇ ਉਸ ਗੱਲ ਤੇ। ਪਰ ਪਿੱਟਦੇ ਕਿਸ ਗੱਲ ਤੇ ਜੀ? ਹਾਏ ਭਾਈ ਅੰਮ੍ਰਿਤਪਾਲ। ਯਾਰ, ਉਹਨੂੰ ਜਿੰਨਾ ਮਰਜ਼ੀ ਪਿੱਟ ਲਵੋ, ਕਿੰਨੇ ਕੁ ਪਰਸੈਂਟ ਹੋ, ਪਰ ਲੋਕ ਉਹਦੇ ਨਾਲ ਜੁੜ ਚੁੱਕੇ ਨੇ, ਲੋਕ ਨਹੀਂ ਟੁੱਟਦੇ।
ਤੁਸੀਂ ਕਹਿ ਰਹੇ ਹੋ ਕਿ ਰਾਜਨੀਤੀ ਤੋਂ ਪ੍ਰੇਰਿਤ ਆ, ਐਸਾ ਡਰ ਰਾਜਨੀਤਿਕ ਲੋਕਾਂ ਨੂੰ, ਲੀਡਰਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਐਸਾ ਡਰ ਕਿਹੜਾ ਆ? ਜਿਵੇਂ ਤੁਸੀਂ ਕਿਹਾ ਕਿ ਜਾਣਬੁੱਝ ਕੇ ਜਾਂ ਰਾਜਨੀਤੀ ਤੋਂ ਪ੍ਰੇਰਿਤ ਆ ਇਹ ਚੀਜ਼।
ਡਰ ਇਸ ਚੀਜ਼ ਦਾ ਹੈ ਕਿ ਹਿੰਦੁਸਤਾਨ ਦੀ ਹਕੂਮਤ ਨੂੰ ਵੀ ਇੱਕੋ ਡਰ ਹੈ, ਪੰਜਾਬ ਸਰਕਾਰ ਨੂੰ ਇੱਕੋ ਡਰ ਹੈ ਕਿ ਇੱਕ ਵਾਰ ਲੱਗਦਾ ਤਾਂ ਇਹ ਹੈ ਕਿ ਜਿਹਨੂੰ ਇਹ ਕਹਿੰਦੇ ਨੇ ਅੱਤਵਾਦੀ ਬੋਲਦੇ ਨੇ, ਹਿੰਦੁਸਤਾਨ ਦੀ ਹਕੂਮਤ ਅੱਤਵਾਦੀ ਹੈ, ਉਗਰਵਾਦੀ, ਜੋ ਇਹ ਲਫ਼ਜ਼ ਹਿੰਦੀ 'ਚ ਵੀ ਸਾਨੂੰ ਬੋਲਦੇ ਨੇ, ਇਹਨਾਂ ਨੂੰ ਲੱਗਦਾ ਹੈ ਕਿ ਇੱਕ ਵਾਰੀ ਸਿੱਖਾਂ ਦੇ ਹੱਥ ਵਿੱਚ ਪੰਜਾਬ ਦੀ ਵਜ਼ਾਰਤ ਆਉਣ ਵਾਲੀ ਹੈ, ਕਿਉਂਕਿ ਇਸ ਵਕਤ ਲੋਕਾਂ ਨੂੰ, ਸਿੱਖਾਂ ਨੂੰ ਪਤਾ ਲੱਗ ਚੁੱਕਾ ਹੈ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਪੰਜਾਬ ਨੂੰ ਨਫ਼ਰਤ ਕਰਦੇ ਨੇ।
ਸਾਰੀਆਂ ਪੋਸਟਾਂ ਬਾਹਰਲੇ, ਸਾਡਾ ਬੰਦਾ ਫਿਰ 20,000 ਧੱਕੇ ਖਾਂਦਾ। ਮੈਂ ਇੱਕ ਅੱਗੇ ਚੈਨਲ ਤੇ ਕਿਹਾ ਸੀ, ਸਾਡੀਆਂ ਕਚਹਿਰੀਆਂ 'ਚ ਵੇਖ ਲਓ, ਰੀਡਰ ਸਟੈਨੋ ਸਾਰੇ ਹੀ ਹਿਮਾਚਲ ਤੇ ਹਰਿਆਣਾ, 20-20 ਹਜ਼ਾਰ ਬੰਦਾ ਜਿਹੜਾ ਪੰਜਾਬ ਦੀਆਂ ਇੱਥੋਂ ਲਾਈਨਾਂ 'ਚ ਲੱਗੇ ਹੁੰਦੇ ਨੇ, ਉਹਨਾਂ ਦੀ ਸਿਲੈਕਸ਼ਨ ਨਹੀਂ ਹੁੰਦੀ, ਸਰਕਾਰ ਨੂੰ ਨਹੀਂ ਪਤਾ। ਐਵੇਂ ਪੰਜਾਬ 'ਚ ਹੋ ਰਿਹਾ। ਭਰ ਭਰ ਕੇ ਚੀਜ਼ਾਂ ਇੱਥੇ ਟ੍ਰੇਨਾਂ ਤੇ ਗੱਡੀਆਂ ਭਰ ਭਰ ਕੇ ਬੰਦੇ ਇੱਥੇ ਸੁੱਟੇ ਜਾ ਰਹੇ ਨੇ। ਪੰਜਾਬ ਦੀ ਜ਼ਮੀਨ ਨੂੰ ਖਤਮ ਕਰਨ ਲਈ ਹਿੰਦੁਸਤਾਨ ਦੀ ਹਕੂਮਤ ਦਿਨ ਦਿਨ ਰਾਤ ਇੱਕ ਕਰ ਰਹੀ ਹੈ। ਮੈਂ ਕਿਸਾਨ ਮੋਰਚੇ 'ਚ ਵੀ ਕਹਿ ਕੇ ਆਇਆ ਕਿ ਬਚਾ ਲਓ ਜੇ ਜ਼ਮੀਨ ਬਚਦੀ ਹੈ ਤਾਂ। ਸੜਕਾਂ ਦਾ ਬਹਾਨਾ ਹੈ, ਕਲੋਨੀਆਂ ਦਾ ਬਹਾਨਾ ਹੈ, ਤੁਹਾਨੂੰ ਖਤਮ ਕਰਨਾ, ਤੁਹਾਡੀ ਹੋਂਦ ਨੂੰ ਖਤਮ ਕਰਨਾ ਹੈ। ਪਰ ਉੱਥੇ ਇਹ ਨਹੀਂ ਬੋਲਦੇ। ਦੇਖੋ ਨਾ ਤੁਸੀਂ, ਕਿਸੇ ਕਿਸੇ ਸਿਆਸੀ ਆਦਮੀ ਨੇ ਕਿਹਾ ਹੈ ਕਿ ਮੇਰੀ ਪੰਜਾਬ ਦੀ ਜ਼ਮੀਨ ਖਤਮ ਹੋ ਰਹੀ ਹੈ, ਮੇਰੇ ਪੰਜਾਬ ਦੀ ਜ਼ਮੀਨ ਨੂੰ ਕੰਸਟਰਕਸ਼ਨ ਏਰੀਆ ਬਣਾ ਕੇ ਖਤਮ ਕੀਤਾ ਜਾ ਰਿਹਾ ਹੈ? ਪਰ ਗੱਲ ਕੀ ਭਾਈ ਅੰਮ੍ਰਿਤਪਾਲ, ਕਿਉਂਕਿ ਇੱਕ ਨਾ ਇੱਕ ਦਿਨ ਇਹਨਾਂ ਨੂੰ ਡਰ ਹੈ ਕਿਤੇ ਇਹ ਚੋਲੇ ਵਾਲੇ ਆਦਮੀ ਪੰਜਾਬ ਤੇ ਹਕੂਮਤ ਨਾ ਕਰ ਜਾਣ, ਕਿਉਂਕਿ ਦਿੱਲੀ ਨੂੰ ਹਮੇਸ਼ਾ ਜਿਹੜੇ ਜਿਹੜੇ ਦਲਾਲ ਤੇ ਉਹਨੂੰ ਆਪਦੇ ਜਿਹੜੇ ਅੱਗੇ ਮੈਂ ਕਹੂੰਗਾ ਦੱਲੇ ਬੰਦੇ ਚਾਹੀਦੇ ਹੁੰਦੇ ਨੇ। ਉਹ ਕਿਤੇ ਵੀ ਨਹੀਂ ਚਾਹੁੰਦੇ ਕਿ ਸਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਕਿ ਗੱਲ ਕਰਨ ਵਾਲਾ ਬੰਦਾ ਪੰਜਾਬ 'ਚੋਂ ਉੱਠੇ। ਉਹਨਾਂ ਨੇ 77 ਸਾਲ ਦੇ ਅੰਦਰ ਸਾਡੀ ਹੋਂਦ ਖਤਮ ਕੀਤੀ ਆ ਉਹਨਾਂ ਨੇ।
ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਸਵਾਲ, ਜਿਵੇਂ ਤੁਸੀਂ ਗੱਲ ਕਰੀਏ ਕਿ ਇਹ ਪਾਰਟੀਆਂ ਉਠਾ ਰਹੀਆਂ, ਪਰ ਬਹੁਤੇ ਆਪਦੇ ਬਹੁਤੇ ਸਿੱਖ ਨੇ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਤੇ ਸਵਾਲ ਉਠਾ ਰਹੇ ਨੇ।
ਮੈਂ ਉਹੀ ਤਾਂ ਕਹਿ ਕੇ ਹਟਿਆ ਤੁਹਾਨੂੰ ਕਿ ਸਾਡੇ ਆਪ ਦੇ ਆਦਮੀ ਹੀ, ਉਹਨਾਂ ਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ ਕਿ ਬੰਦਿਆਂ ਨੂੰ ਕਤਲ ਕੌਣ ਕਰਾ ਰਿਹਾ ਹੈ, ਪੰਜਾਬ ਦੇ ਅੰਦਰ ਸਿੱਖਾਂ ਨੂੰ ਸਿੱਖਾਂ ਤੋਂ ਕੌਣ ਮਰਾਉਣਾ ਚਾਹੁੰਦਾ ਹੈ। ਉਸ ਗੱਲ ਦੀ ਜਿਵੇਂ ਆਪਾਂ ਵੇਖਿਆ ਨਹੀਂ ਕਿ ਗੈਂਗਸਟਰ ਜਿਹੜੇ ਸ਼ਹਿਰ ਦੇ ਅੰਦਰ ਦੋ ਗਰੁੱਪ ਲੜਦੇ ਹੁੰਦੇ ਨੇ, ਕਿਵੇਂ ਖਤਮ ਹੁੰਦੇ ਨੇ ਤੇ ਜਿਹੜੀ ਟੀਮ ਆ ਬਾਹਰ ਚਲੇ ਜਾਂਦੀ ਹੈ। ਉਹਨਾਂ ਨੂੰ ਪਤਾ ਹੁੰਦਾ ਕਿ ਗੈਂਗਸਟਰ ਆਪਸ ਵਿੱਚ ਲੜ ਰਹੇ ਨੇ, ਇਹਨਾਂ ਨੂੰ ਖਤਮ ਕਰਾ ਦਿਓ। ਬਹੁਤ ਥਾਵਾਂ ਤੇ ਮਹਾਰਾਸ਼ਟਰ ਤੋਂ ਲੈ ਕੇ ਸਾਰਾ ਯੂਪੀ ਤੱਕ ਇਹੀ ਹੋਇਆ। ਤਾਂ ਪੰਜਾਬ ਦੇ ਅੰਦਰ ਬੜੀ ਵੱਡੀ ਪਾਲਿਸੀ ਖੇਡੀ ਜਾ ਰਹੀ ਹੈ। ਜ਼ਮੀਨ ਸਾਡੀ ਲੈਂਡ ਐਕਵਾਇਰ ਹੋ ਰਹੀ ਹੈ, ਉਧਰ ਧਿਆਨ ਖਤਮ ਹੋ ਗਿਆ। ਸੋਸ਼ਲ ਮੀਡੀਆ ਦੇ ਉੱਪਰ ਸਿੱਖ ਸਿੱਖ ਨੂੰ ਛਿੱਤਰ ਮਾਰ ਰਿਹਾ ਹੈ, ਇੱਕ ਸਿੱਖ ਦੂਜੇ ਨੂੰ ਦੂਜੇ ਨਾਲ ਭਾਜਪਾ ਨਾਲ ਜੋੜ ਰਿਹਾ ਹੈ, ਇੱਕ ਦੂਜੇ ਨੂੰ ਗੋਲੀਆਂ ਮਾਰ ਰਹੇ ਨੇ। ਜਿਹੜੀ ਤੁਸੀਂ ਦੇਖੋ, ਕਿਤੇ ਵੀ ਯੂਏਪੀ ਲਵਾਉਣ ਦੇ ਵਿੱਚ ਕੋਈ ਬਹੁ ਗਿਣਤੀ ਦਾ ਚਿਹਰਾ ਜਾਂ ਸੈਂਟਰ ਗਵਰਨਮੈਂਟ ਦਾ ਚਿਹਰਾ ਆਇਆ? ਨਹੀਂ ਆ ਰਿਹਾ, ਸਿੱਖ ਹੀ ਆ ਰਿਹਾ ਨਾ ਜੀ। ਯੂਏਪੀ ਲੱਗਣ ਤੇ ਨੱਚ ਕੌਣ ਰਿਹਾ? ਸਿੱਖ ਨੱਚ ਰਿਹਾ। ਤੇ ਯੂਏਪੀ ਕਿਹਦੇ ਕਹਿਣ ਤੇ ਲੱਗ ਰਹੀ ਹੈ? ਸੈਂਟਰ ਗਵਰਨਮੈਂਟ ਦੇ ਕਹਿਣ ਤੇ ਚੱਲ ਰਿਹਾ ਸਾਰਾ ਕੁਝ। ਉਹਨਾਂ ਦਾ ਚਿਹਰਾ ਸਾਹਮਣੇ ਨਹੀਂ ਆ ਰਿਹਾ। ਹਿੰਦੁਸਤਾਨ ਦੀ ਹਕੂਮਤ ਜਿਹੜੀ ਡੀਪ ਸਟੇਟ ਆ ਨਾ, ਬੜੇ ਦੂਰ ਤੋਂ ਸੋਚਿਆ ਹੋਇਆ। ਉਹਨਾਂ ਨੇ ਪ੍ਰਤਾਪ ਸਿੰਘ ਕੈਰੋਂ ਤੋਂ ਪੰਜਾਬ ਦੇ ਉਸ ਵਕਤ ਪੰਜਾਬੀ ਸੂਬਾ ਮੰਗਣ ਵਾਲੇ ਲੋਕ ਕਟਾਏ ਸੀ, ਸਿੱਖ ਕਟਾਏ ਸੀ, ਕਿਉਂਕਿ ਭੀਮ ਸੈਨ ਸੱਚਰ ਮੁੱਖ ਮੰਤਰੀ ਸੀ ਪੰਜਾਬ ਦਾ, ਉਹਨੇ ਹਰਮੰਦਰ ਸਾਹਿਬ ਤੇ ਜਦੋਂ ਹਮਲਾ ਕੀਤਾ, ਉਹਨੂੰ ਮਾਫੀ ਮੰਗਣੀ ਪਈ। ਤਾਂ ਲੱਗਿਆ ਸੀ ਕਿ ਹਿੰਦੁਸਤਾਨ ਦੇ ਪੰਜਾਬ ਦੇ ਅੰਦਰ ਸਿੱਖ ਵਰਸਸ ਹਿੰਦੂ ਬਣ ਗਿਆ ਸੀ। ਤਾਂ ਉਹਨਾਂ ਨੇ ਕਿਹਾ ਨਹੀਂ, ਹੁਣ ਸਿੱਖਾਂ ਤੋਂ ਸਿੱਖ ਮਰਾਓ।
ਪ੍ਰਤਾਪ ਸਿੰਘ ਕੈਰੋਂ ਤੋਂ ਲੈ ਕੇ ਅੱਜ ਤੀਕਰ ਸਿੱਖ ਸਿੱਖ ਨੂੰ ਮਰਨ ਦੇ ਉੱਪਰ ਲੱਡੂ ਵੰਡਣ ਲੱਗ ਗਿਆ, ਸਿੱਖ ਸਿੱਖ ਨੂੰ UAP ਲਵਾਉਣ ਤੇ ਖੁਸ਼ੀ ਜ਼ਾਹਰ ਕਰਨ ਲੱਗ ਗਿਆ। ਇਹ ਬਹੁਤ ਵੱਡੀ ਇੱਕ ਹਕੂਮਤ ਦੀ ਚਾਲ ਹੈ। ਉਹਨਾਂ ਨੇ ਦੋ ਨਿਗਾਹ ਸੀ, ਸਿੱਖਾਂ ਦੇ ਕਰੈਕਟਰ ਤੇ, ਸਿੱਖਾਂ ਦੀਆਂ ਪੱਗਾਂ ਤੇ, ਤਾਂ ਦੂਜਾ ਉਹਨਾਂ ਦੀ ਨਿਗਾਹ ਸੀ ਪੰਜਾਬ ਦੀ ਜ਼ਮੀਨ ਤੇ। ਦੋਨਾਂ ਚੀਜ਼ਾਂ ਤੇ ਉਹ ਕੰਪਲੀਟ ਕਰਕੇ। ਪਰ ਤੁਸੀਂ ਕਰਮਾਂ ਵਾਲੇ ਲੜਦੇ ਰਹੋ, UAP ਲਵਾਉਣ ਦੇ ਉੱਪਰ ਬੋਲਦੇ ਰਹੋ, ਖੁਸ਼ੀ ਮਨਾਓ ਆਪਦੇ ਬੰਦਿਆਂ ਤੇ। ਉਹਨਾਂ ਨੇ ਅਕਾਲੀਆਂ ਨੂੰ ਵਰਤਿਆ ਹਿੰਦੁਸਤਾਨ ਦੀ ਹਕੂਮਤ ਨੇ, ਇਹਨਾਂ ਦੇ ਹੱਥੋਂ ਪੰਜਾਬ ਦੀ ਬਰਬਾਦੀ ਕਰਾਈ। ਬਰਬਾਦੀ ਕਰਾਉਣ ਵਾਲੇ ਉਹ ਸੀ, ਪਰ ਇਹ ਲਾਲਚੀ ਕਰੈਕਟਰ ਸੀ। ਗਾਲ ਕਿਹਨੂੰ ਪੈ ਰਹੀ ਹੈ? ਇਹਨਾਂ ਲੋਕਾਂ ਨੂੰ ਪੈ ਰਹੀ ਹੈ। ਗਾਲ ਕਿਹਨਾਂ ਨੂੰ ਅਸੀਂ ਕੱਢਦੇ ਹਾਂ? ਹੁਣ ਅਕਾਲੀਆਂ ਨੂੰ ਕੱਢੀ ਜਾਂਦੇ ਆ, ਪਰ ਕਰਾਇਆ ਕਿਹਨੇ? ਹਿੰਦੁਸਤਾਨ ਦੀ ਹਕੂਮਤ ਨੇ ਇਹਨਾਂ ਤੋਂ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਲਾਲਚੀ ਕਰੈਕਟਰ ਨੇ। ਇਹਨਾਂ ਦੇ ਲਾਲਚੀ ਕਰੈਕਟਰ ਤੋਂ ਉਹਨਾਂ ਨੇ ਪੰਜਾਬ ਤਬਾਹ ਕਰਾ ਦਿੱਤਾ ਸਾਡਾ। ਪਰ ਅਸੀਂ ਦਿੱਲੀ ਨਾਲ ਕਿਤੇ ਵੀ ਨਹੀਂ ਲੜੇ। ਦਿੱਲੀ ਬਹੁਤ ਹੁਸ਼ਿਆਰ ਹੈ। ਤਾਂ ਤਾਂ ਮੈਂ ਕਹਿੰਦਾ ਹੁੰਦਾ, ਦਿੱਲੀ ਨੂੰ ਸਮਝਣ ਵਾਲਾ ਤਾਂ ਸਾਡਾ ਇਕੱਲਾ ਸ਼ੇਰੇ ਪੰਜਾਬ ਹੀ ਸੀ, ਉਸ ਤੋਂ ਬਾਅਦ ਕੋਈ ਲੀਡਰ ਹੋਇਆ ਹੀ ਨਹੀਂ। ਤਾਂ ਤਾਂ ਮੈਂ ਕਹਿੰਦਾ ਕਿ ਸਿੱਖਾਂ ਤੋਂ ਸਿੱਖ ਮਰਾਏ ਤੇ ਸਿੱਖਾਂ ਤੋਂ ਸਿੱਖ UAP ਲਵਾ ਕੇ ਉਹ ਟੀਵੀ ਤੇ ਬੋਲਦੇ ਨੇ ਤੇ ਲੱਡੂ ਵੰਡਦੇ ਪਏ ਨੇ। ਅੱਜ ਜਿੰਨੇ ਕਤਲ ਹੋ ਰਹੇ ਨੇ, ਉਹਦੇ ਮਗਰ ਸੈਂਟਰ ਦੀ ਹਕੂਮਤ ਹੈ। ਜਿਹੜੇ ਕਤਲ ਹੋ ਰਹੇ ਨੇ, ਕੈਨੇਡਾ 'ਚ ਕਤਲ ਹੁੰਦੇ ਨੇ, ਉਹ ਸ਼ੋਅ ਹੋ ਗਿਆ, ਅਮਰੀਕਾ ਨੇ ਪ੍ਰੂਵ ਕਰਤਾ ਕਿ ਹਮਲਾ ਇੰਡੀਅਨ ਸਟੇਟ ਕਰਾ ਰਹੀ ਹੈ। ਪਰ ਪੰਜਾਬ ਦੇ ਸਿੱਖ ਨੇ ਜਿਹੜੇ, ਇਹ ਤਾੜੀਆਂ ਮਾਰਦੇ ਨੇ, ਆਪਦੇ ਬੰਦਿਆਂ ਦੇ ਮਰਨ ਦੇ ਉੱਪਰ ਤਾੜੀਆਂ ਮਾਰ ਰਹੇ ਨੇ, ਦੂਜੇ ਨੂੰ ਫਸਾਉਣ ਤੇ ਤਾੜੀਆਂ ਮਾਰ ਰਹੇ ਨੇ। ਆਹੀ ਤਾਂ ਹੈ, ਉਹ ਸਿੱਖ ਸਮਝ ਗਏ ਨੇ ਅਮਰੀਕਾ ਤੇ ਕੈਨੇਡਾ, ਅਸੀਂ ਬੁੱਧੂ ਨਹੀਂ ਸਮਝੇ ਤੇ ਨਾ ਹੀ ਸਮਝਣਾ ਸੀ। ਸੋ ਭਾਈ ਅੰਮ੍ਰਿਤਪਾਲ ਨੂੰ ਫਸਾਉਣ ਦੇ ਲਈ UAP ਤਾਂ ਲੱਗਿਆ ਹੈ, ਰੈਲੀ ਨੂੰ ਰੋਕਣ ਦੇ ਲਈ, ਉੱਥੋਂ ਇਕੱਠ ਨੂੰ ਰੋਕਣ ਦੇ ਲਈ ਇਹ ਸਾਰਾ ਕੁਝ ਹੋ ਰਿਹਾ। ਸੋ ਇਹ ਚੀਜ਼ ਤੇ ਸਾਨੂੰ ਨਿਗਾਹ ਰੱਖਣੀ ਚਾਹੀਦੀ ਹੈ। ਪਾਰਟੀ ਬਣੂਗੀ, ਜ਼ਰੂਰ ਬਣੇਗੀ, ਪਰ ਪਾਰਟੀ ਵਾਲੇ ਲੋਕਾਂ ਨੂੰ ਮੈਂ ਇੱਕ ਮੈਸੇਜ ਵੀ ਦੇਵਾਂਗਾ ਕਿ ਹਰ ਧਰਮ ਤੇ ਹਰ ਖਿੱਤੇ ਦਾ ਬੰਦਾ ਲਿਆ ਜੀ। ਕਿਤੇ ਹਕੂਮਤ ਨੇ ਤੁਹਾਨੂੰ ਵਨ ਸਾਈਡਡ ਚਲਾਉਣਾ ਜੀ, ਉਦੋਂ ਨਾ ਚੱਲਿਆ ਜੀ। ਮੈਂ ਨਹੀਂ ਕਹਿੰਦਾ ਕਿ ਅਸੀਂ ਨਹੀਂ ਮਾੜਾ ਸੋਚਣਾ। ਪੰਜਾਬ ਦੇ ਅੰਦਰ ਹਰ ਕੈਟਾਗਰੀ ਮੁਸਲਮਾਨ ਤੇ ਹਿੰਦੁਸਤਾਨ ਪੰਜਾਬ ਦੇ ਹਿੰਦੂਆਂ ਦੇ ਵਿੱਚ ਬੰਦੇ ਬਹੁਤ ਚੰਗੇ ਨੇ। ਹਰ ਕੌਮ ਦਾ ਬੰਦਾ ਲੈਣਾ ਹੀ ਪਏਗਾ, ਚਾਹੀਦਾ ਵੀ ਹੈ ਲੈਣਾ। ਬਹੁਤ ਚੰਗੇ ਲੋਕ ਨੇ। ਜੇ ਸਿੱਖਾਂ 'ਚ ਸਾਰੇ ਚੰਗੇ ਨਹੀਂ, ਦੂਜੀਆਂ ਕੌਮਾਂ 'ਚ ਸਾਰੇ ਮਾੜੇ ਵੀ ਨਹੀਂ ਹੁੰਦੇ। ਤੇ ਜੇ ਤੁਸੀਂ ਵਨ ਸਾਈਡਡ ਚੱਲੇ ਤੇ ਹਕੂਮਤ ਨੇ ਤੁਹਾਨੂੰ ਵਨ ਸਾਈਡਡ ਚਲਾਉਣਾ ਹੈ, ਵਨ ਸਾਈਡਡ ਨਾ ਚੱਲਿਆ ਜੀ।
ਸਮਾਂ ਤਾਂ ਖਾਰਾ ਸਾਹਿਬ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।